ਔਰਤਾਂ ਲਈ ਕੋਈ ਕੰਮ ਵੱਡਾ ਛੋਟਾ ਨਹੀਂ ਹੋਣਾ ਚਾਹੀਦਾ। ਆਪਾਂ ਨੂੰ ਜਿਹੜਾ ਕੰਮ ਅੱਛਾ ਲੱਗੇ, ਆਪਾਂ ਨੂੰ ਉਹੀ ਕੰਮ ਕਰਨਾ ਚਾਹੀਦਾ ਹੈ। ਤਾਂ ਮੈਂ ਵੀ ਸਿਲੰਡਰ ਦੀ ਡਿਲੀਵਰੀ ਕਰਨੀ ਸ਼ੁਰੂ ਕਰਤੀ। ਪਹਿਲਾਂ ਪਹਿਲਾਂ ਸਰ ਔਖਾ ਲੱਗਦਾ ਸੀ, ਹੁਣ ਬਿਲਕੁਲ ਔਖਾ ਨਹੀਂ ਲੱਗਦਾ। ਤਾਂ ਫਿਰ ਹੁਣ ਆਪਾਂ ਵੀ ਤਾਂ ਕੁਝ ਕਰਨਾ ਹੈ ਨਾ ਆਪਣੇ ਦਮ ਤੇ। ਉਹਨੇ ਤਾਂ ਚੋਰੀ ਕਰਕੇ ਆਪਣੇ ਨਾਂ ਲਵਾ ਲਈ, ਤੇ ਆਪਾਂ ਤਾਂ ਆਪਣੇ ਦਮ ਤੇ ਕਰਨਾ ਹੈ ਨਾ ਕਿ ਅਸੀਂ ਵੀ ਚੋਰੀ ਕਰਨ ਲੱਗ ਜਾਈਏ।
Punjab A M P M ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਇੱਕ ਮਹਿਲਾ ਜੋ ਕਿ ਘਰ ਨੂੰ ਘਰ ਬਣਾਉਂਦੀ ਹੈ, ਇੱਕ ਚਾਰ ਦੀਵਾਰੀ ਨੂੰ ਘਰ ਦੇ ਵਿੱਚ ਤਬਦੀਲ ਕਰਨ ਦੀ ਤਾਕਤ ਰੱਖਦੀ ਹੈ, ਇੱਕ ਮਹਿਲਾ ਜੋ ਕਿ ਕੰਮ ਦੇ ਵਿੱਚ ਕਦੀ ਵੀ ਕੋਈ ਸ਼ਰਮ ਨਹੀਂ ਮੰਨਦੀ। ਅੱਜ ਇੱਕ ਅਜਿਹੀ ਹੀ ਮਹਿਲਾ ਦੇ ਨਾਲ ਮਿਲਾਵਾਂਗੇ ਜਿਨ੍ਹਾਂ ਨੇ ਆਪਣੇ ਘਰ ਨੂੰ ਚਲਾਉਣ ਦੇ ਲਈ, ਆਪਣੇ ਪਤੀ ਨੂੰ ਆਰਥਿਕ ਤੌਰ ਤੇ ਮਜ਼ਬੂਤ ਕਰਨ ਦੇ ਲਈ, ਸਹਾਇਤਾ ਕਰਨ ਦੇ ਲਈ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਨ ਦੇ ਲਈ ਅ, ਜੋ ਕੰਮ ਹੈ, ਕੰਮ ਕਰਨਾ ਜ਼ਰੂਰੀ ਸਮਝਿਆ। ਅੱਜ ਦੇ ਇਸ ਆਧੁਨਿਕ ਸਮੇਂ ਦੇ ਵਿੱਚ ਜਿੱਥੇ ਅ, ਸਿਰਫ ਗੱਲ ਕੀਤੀ ਜਾਂਦੀ ਹੈ ਮਹਿਲਾਵਾਂ ਦੇ ਅ, ਮਰਦਾਂ ਦੇ ਬਰਾਬਰ ਖੜ੍ਹੇ ਹੋਣ ਦੀ, ਪਰ ਅ, ਜੋ ਕੋਈ ਘੱਟ ਬੁੱਧੀ ਵਾਲੇ ਇਨਸਾਨ ਅਜਿਹੇ ਹੁੰਦੇ ਨੇ ਜੋ ਮਹਿਲਾਵਾਂ ਨੂੰ ਅਜੇ ਵੀ ਇਸ ਆਧੁਨਿਕ ਸਮੇਂ ਦੇ ਵਿੱਚ ਵੀ ਅ, ਜੋ ਕਮ ਆਂਕਦੇ ਨੇ। ਸੋ ਉਹਨਾਂ ਦੇ ਲਈ ਇੱਕ ਜਵਾਬ ਹੈ, ਅਜਿਹੇ ਲੋਕਾਂ ਦੇ ਲਈ ਇੱਕ ਮਿਸਾਲ ਹੈ। ਸੋ ਮਹਿਲਾਵਾਂ ਦੇ ਲਈ ਇੱਕ ਪ੍ਰੇਰਨਾ ਬਣ ਕੇ ਉੱਭਰੇ ਨੇ। ਸਾਡੇ ਨਾਲ ਇੱਕ ਅ, ਮੈਡਮ ਮੌਜੂਦ ਨੇ ਜੋ ਕਿ ਇਹ ਕੰਮ ਕਰ ਰਹੇ ਨੇ। ਪ੍ਰਿਆ ਚਾਵਲਾ ਮੈਡਮ ਹੈ, ਜਿਨ੍ਹਾਂ ਦੇ ਵੱਲੋਂ ਗੈਸ ਸਿਲੰਡਰ ਡਿਲੀਵਰੀ ਦਾ ਕੰਮ ਕੀਤਾ ਜਾਂਦਾ ਵਾ। ਬੇਹੱਦ ਅ, ਕਹਿ ਸਕਦੇ ਹਾਂ ਕਿ ਮਿਹਨਤ ਵਾਲਾ ਕੰਮ ਹੈ, ਕਿਉਂਕਿ ਭਾਰੀ ਭਾਰੀ ਸਿਲੰਡਰ ਚੱਕਣੇ ਕੋਈ ਆਮ ਗੱਲ ਨਹੀਂ ਹੁੰਦੀ। ਰੋਜ਼ਾਨਾ ਕਈ ਸਿਲੰਡਰ ਚੱਕਣੇ, ਇੱਥੋਂ ਦੀ ਇੱਥੇ ਜਾ ਕੇ ਕਰਤੇ ਦੂਜੀ ਜਗ੍ਹਾ 'ਤੇ ਛੱਡਣੇ, ਸਾਰਾ ਦਿਨ ਹੀ ਇਹੀ ਕੰਮ ਕਰੀ ਜਾਣਾ ਔਰ ਮੱਥੇ 'ਤੇ ਸ਼ਿਕਨ ਨਾ ਆਉਣਾ। ਸੋ ਬੇਹੱਦ ਅੱਛੀ ਉਦਾਹਰਨ ਹੈ। ਸੋ ਗੱਲਬਾਤ ਕਰਾਂਗੇ ਮੈਡਮ ਪ੍ਰਿਆ ਚਾਵਲਾ ਦੇ ਨਾਲ। ਜੀ ਮੈਮ, ਨਮਸਤੇ ਮੈਮ।
ਨਮਸਤੇ ਸਰ।
ਮੈਮ, ਇਹ ਜੋ ਤੁਸੀਂ ਕੰਮ ਕਰ ਰਹੇ ਹੋ, ਆਪਣੇ ਪਤੀ ਦਾ ਤੁਸੀਂ ਹੱਥ ਬਟਾ ਰਹੇ ਹੋ, ਸੋ ਆਧੁਨਿਕ ਸਮੇਂ ਦੇ ਵਿੱਚ ਇੱਕ ਆਧੁਨਿਕ ਔਰਤ ਦਾ ਇੱਕ ਮਿਸਾਲ ਬਣ ਗਏ ਹੋ ਤੁਸੀਂ ਦੂਸਰਿਆਂ ਦੇ ਲਈ ਵੀ ਕਿ ਕੋਈ ਵੀ ਕੰਮ ਜੋ ਭਾਰ ਚੱਕਣ ਵਾਲਾ ਜਿਸ ਤਰ੍ਹਾਂ ਇਹ ਕੰਮ ਹੈ, ਮਿਹਨਤ ਵਾਲਾ ਹੈ, ਸੋ ਇਸ ਦੇ ਵਿੱਚ ਵੀ ਔਰਤਾਂ ਪਿੱਛੇ ਨਹੀਂ ਹਟਦੀਆਂ।
ਹਾਂਜੀ ਸਰ, ਔਰਤਾਂ ਲਈ ਕੋਈ ਕੰਮ ਵੱਡਾ ਛੋਟਾ ਨਹੀਂ ਹੋਣਾ ਚਾਹੀਦਾ। ਆਪਾਂ ਨੂੰ ਜਿਹੜਾ ਕੰਮ ਅੱਛਾ ਲੱਗੇ, ਆਪਾਂ ਨੂੰ ਉਹੀ ਕੰਮ ਕਰਨਾ ਚਾਹੀਦਾ ਹੈ। ਮੇਰੇ ਹਸਬੈਂਡ ਵੀ ਅਰੁਣ ਗੈਸ 'ਚ ਕੰਮ ਕਰਦੇ ਨੇ, ਤਾਂ ਮੈਂ ਵੀ ਅਰੁਣ ਗੈਸ 'ਚ ਕੰਮ ਕਰਨਾ ਸ਼ੁਰੂ ਕਰਤਾ। ਉਹ ਵੀ ਸਿਲੰਡਰ ਦੀ ਡਿਲੀਵਰੀ ਕਰਦੇ ਨੇ, ਤਾਂ ਮੈਂ ਵੀ ਸਿਲੰਡਰ ਦੀ ਡਿਲੀਵਰੀ ਕਰਨੀ ਸ਼ੁਰੂ ਕਰਤੀ। ਪਹਿਲਾਂ ਪਹਿਲਾਂ ਸਰ ਔਖਾ ਲੱਗਦਾ ਸੀ, ਹੁਣ ਬਿਲਕੁਲ ਔਖਾ ਨਹੀਂ ਲੱਗਦਾ।
ਅ, ਬਿਲਕੁਲ। ਅ, ਸੋ ਇਹ ਤੁਸੀਂ ਸ਼ੁਰੂਆਤ ਕਦੋਂ ਕੀਤੀ ਇਸ ਕੰਮ ਦੀ?
ਸਰ, ਮੈਂ ਮੇਰੇ ਕੋਲ ਆਪਣੀ ਏਜੰਸੀ ਹੈ ਪੂਜਾ ਚਾਵਲਾ ਸੀ ਐਸ ਸੀ ਸੈਂਟਰ ਦੇ ਨਾਮ ਤੇ। ਮੈਨੂੰ ਦੋ ਸਾਲ ਹੋ ਗਏ ਏਜੰਸੀ 'ਚ ਕੰਮ ਕਰਦੇ।
ਜੀ ਜੀ ਅ, ਅ, ਸੋ ਇਸ ਵਿੱਚ ਅ, ਜੋ ਕੀ ਕਾਰਨ ਹੋਏ ਅ, ਜੋ ਤੁਹਾਨੂੰ ਵੀ ਇਸ ਮਤਲਬ ਕੰਮ ਦੇ ਵਿੱਚ ਆਉਣਾ ਪਿਆ, ਜਾਂ ਕੀ ਸੋਚ ਕੇ ਤੁਸੀਂ ਇਹ ਕੰਮ ਦੇ ਵਿੱਚ ਸ਼ੁਰੂਆਤ ਕੀਤੀ, ਇਸ ਬਾਰੇ ਥੋੜ੍ਹੀ ਜਾਣਕਾਰੀ ਹੈ ਜੋ ਅ, ਸਪਸ਼ਟ ਕਰਿਓ ਜੀ।
ਹਾਂਜੀ। ਹਾਂਜੀ ਸਰ, ਘਰ ਦੀਆਂ ਬਹੁਤ ਐਸੀਆਂ ਮਜਬੂਰੀਆਂ ਸੀ ਕਿ ਸਾਡੇ ਜੇਠ ਨੇ ਸਾਨੂੰ ਧੋਖਾ ਦੇ ਦਿੱਤਾ ਤੇ ਉਹਨੇ ਜ਼ਮੀਨ ਆਪਣੇ ਨਾਂ ਲਵਾ ਲਈ। ਤਾਂ ਫਿਰ ਹੁਣ ਆਪਾਂ ਵੀ ਤਾਂ ਕੁਝ ਕਰਨਾ ਹੈ ਨਾ ਆਪਣੇ ਦਮ ਤੇ। ਉਹਨੇ ਤਾਂ ਚੋਰੀ ਕਰਕੇ ਆਪਣੇ ਨਾਂ ਲਵਾ ਲਈ, ਤੇ ਆਪਾਂ ਤਾਂ ਆਪਣੇ ਦਮ ਤੇ ਕਰਨਾ ਹੈ ਨਾ ਕਿ ਅਸੀਂ ਵੀ ਚੋਰੀ ਕਰਨ ਲੱਗ ਜਾਈਏ। ਫਿਰ ਮੈਨੂੰ ਲੱਗਿਆ ਕਿ ਸਾਨੂੰ ਵੀ ਮਿਹਨਤ ਕਰਕੇ ਉਸ ਤੋਂ ਅੱਗੇ ਪਹੁੰਚਣਾ ਹੈ। ਕੱਲ੍ਹ ਨੂੰ ਅਸੀਂ ਕੋਰਟ ਦਾ ਕੇਸ ਨਹੀਂ ਜਿੱਤਦੇ ਤਾਂ ਅਸੀਂ ਤਾਂ ਸੜਕ ਤੇ ਆ ਜਾਵਾਂਗੇ। ਤਾਂ ਇਸ ਕਰਕੇ ਹਾਲੇ ਸਤਾਰਾਂ ਗਜ ਹੀ ਸਾਡੇ ਅੰਡਰ ਹੈ ਜਿੱਥੇ ਸਾਡਾ ਕਬਜ਼ਾ ਵਾ। ਜੇ ਕੱਲ੍ਹ ਨੂੰ ਕੋਰਟ 'ਚ ਅਸੀਂ ਕੇਸ ਨਹੀਂ ਜਿੱਤਦੇ ਤਾਂ ਬਹੁਤ ਦਿੱਕਤ ਹੋ ਜਾਏਗੀ।
ਅ, ਸੋ ਫਿਲਹਾਲ ਤੁਸੀਂ ਉਸੇ ਘਰ ਦੇ ਵਿੱਚ ਰਹਿ ਰਹੇ ਹੋ ਜਾਂ ਫਿਰ ਰੈਂਟ ਤੇ ਰਹਿ ਰਹੇ ਹੋ?
ਹਾਂਜੀ ਸਰ, ਉਹੀ ਇਸੇ ਘਰ 'ਚ ਰਹਿ ਰਹੇ ਹਾਂ, ਕਿਉਂਕਿ ਸਾਡੀ ਦਾਦੀ ਜੀ ਕਹਿ ਕੇ ਗਏ ਸੀ ਕਿ ਨੀਚੇ ਮੇਰਾ ਛੋਟਾ ਪੋਤਾ ਰਹੇਗਾ ਤੇ ਵੱਡਾ ਉੱਪਰ ਰਹੇਗਾ।
ਜੀ
ਫਿਰ ਸਾਨੂੰ ਇਹ ਸਮਝ ਨਹੀਂ ਆਈ ਕਿ ਜਗ੍ਹਾ ਉਹਦੇ ਨਾਂ ਕਿਵੇਂ ਹੋਊਗੀ। ਸਾਡੇ ਕੋਲ ਕਾਗਜ਼ੀ ਕਾਰਵਾਈ ਪਈ ਹੈ, ਸਾਰਿਆਂ ਦੇ ਗਵਾਹ ਪਏ ਨੇ ਕਿ ਜਿਨ੍ਹਾਂ ਜਿਨ੍ਹਾਂ ਨੇ ਉਸ ਵੇਲੇ ਸਾਈਨ ਕੀਤੇ ਸੀ, ਤਾਂ ਸਾਨੂੰ ਨਹੀਂ ਪਤਾ ਧੋਖੇ ਨਾਲ ਜ਼ਮੀਨ ਉਹਦੇ ਨਾਂ ਕਿਵੇਂ ਹੋਈ ਹੈ।
ਜੀ। ਸੋ ਬਿਲਕੁਲ, ਪਰਿਵਾਰ ਦੇ ਵਿੱਚ ਕਿੰਨੇ ਸਦੱਸਿਆ ਹਨ ਜਿਨ੍ਹਾਂ ਦਾ ਤੁਸੀਂ ਪਾਲਣ ਪੋਸ਼ਣ ਜੋ ਕਰ ਰਹੇ ਹੋ?
ਸਰ, ਅਸੀਂ ਚਾਰ ਜਣੇ ਆ, ਮੈਂ, ਮੇਰੇ ਹਸਬੈਂਡ ਤੇ ਇੱਕ ਮੇਰਾ ਬੇਟਾ, ਇੱਕ ਬੇਟੀ ਹੈ। ਤੇ ਜਿਹੜਾ ਮੇਰਾ ਬੇਟਾ ਹੈ ਉਹ ਨਾਨਕੇ ਰਹਿੰਦਾ ਤੇ ਛੋਟੀ ਬੇਟੀ ਹੈ ਉਹ ਮੇਰੇ ਕੋਲ ਰਹਿੰਦੀ ਹੈ।
ਜੀ ਜੀ ਬਿਲਕੁਲ। ਕਦੇ ਦਿਮਾਗ ਦੇ ਵਿੱਚ ਇਹ ਖਿਆਲ ਜ਼ਰੂਰ ਆਇਆ ਹੋਵੇਗਾ, ਜੇਕਰ ਸੋਚੀਏ ਕਿ ਜੇਕਰ ਕੋਰਟ ਕੇਸ ਹੈ, ਖੁਦਾ ਨਾ ਖਾਸਤਾ ਜੇਕਰ ਤੁਸੀਂ ਹਾਰ ਜਾਂਦੇ ਹੋ ਤਾਂ ਅਗਲੇ ਹਾਲਾਤ ਕਿਹੋ ਜਿਹੇ ਹੋਣਗੇ?
ਜੇ ਅਸੀਂ ਕੇਸ ਹਾਰ ਵੀ ਜਾਂਦੇ ਹਾਂ ਸਰ, ਕੋਈ ਦਿੱਕਤ ਨਹੀਂ ਹੈ, ਮੈਂ ਅੱਗੇ ਜ਼ਮੀਨ ਲਿੱਤੀ ਹੋਈ ਹੈ।
ਜੀ, ਅਮਲ ਮਿਹਨਤ ਕਰਕੇ ਪਹਿਲਾਂ ਹੀ ਆਪਣਾ ਜੋ ਮੁਕਾਮ ਹੈ ਉਹ ਹਾਸਲ ਕਰਨੇ ਸ਼ੁਰੂ ਕਰ ਦਿੱਤੀ ਹੈ।
ਹਾਂਜੀ ਸਰ, ਆਪਾਂ ਅੱਗੇ ਜ਼ਮੀਨ ਲੈ ਲਈ ਹੋਈ ਹੈ, ਐਸੀ ਕੋਈ ਗੱਲ ਨਹੀਂ ਹੈ ਕਿ ਦੇਖੋ, ਦਾਦੀ ਦੀ ਜਾਇਦਾਦ ਵਿੱਚ ਪੋਤੇ ਤੇ ਪੜਪੋਤੇ ਦੋਨਾਂ ਦਾ ਹੱਕ ਹੁੰਦਾ ਹੈ, ਤੇ ਇਹ ਜੇ ਉਹਨੇ ਸੱਚਾਈ ਨਾਲ ਲਵਾਈ ਹੁੰਦੀ ਤਾਂ ਮੈਨੂੰ ਜ਼ਰੂਰ ਪਤਾ ਲੱਗਦਾ।
ਜੀ
ਔਰ ਦਾਦੀ ਜੀ ਦੇ ਜਾਣ ਤੋਂ ਬਾਅਦ ਹੀ ਮੈਨੂੰ ਦੱਸਿਆ ਗਿਆ ਤੇ ਕੋਰਟ 'ਚ ਕੇਸ ਲਾਇਆ ਗਿਆ, ਤਾਂ ਇਹ ਤਾਂ ਧੋਖਾ ਹੋਇਆ ਨਾ ਜੀ, ਚਾਰ ਸੌ ਵੀਹ ਹੋਈ ਹੈ।
ਬਿਲਕੁਲ। ਸੋ ਗੱਲ ਕਰਾਂਗੇ ਕੰਮ ਦੀ। ਸੋ ਦਿਨ ਦੇ ਵਿੱਚ ਤੁਸੀਂ ਜੋ ਸਿਲੰਡਰ ਹੈ ਕਿੰਨੇ ਕੁ ਡਿਲੀਵਰ ਕਰ ਦਿੰਦੇ ਹੋ?
ਸਰ, ਵੀਹ ਸਿਲੰਡਰ ਦਿਨ ਦੇ ਵਿੱਚ ਡਿਲੀਵਰ ਕਰਦੇ ਹਾਂ ਸਰ।
ਜੀ। ਸੋ ਇਸ ਦੇ ਵਿੱਚ ਜਿਸ ਤਰ੍ਹਾਂ ਕਿ ਕੋਈ ਇੱਕ ਖਾਸ ਏਰੀਆ ਹੁੰਦਾ ਵਾ ਜਾਂ ਫਿਰ ਦੂਰ ਦਰਾਜ਼ ਦੇ ਇਲਾਕੇ ਵੀ ਸ਼ਾਮਲ ਹੋ ਜਾਂਦੇ ਨੇ?
ਹਾਂਜੀ ਸਰ, ਸਾਡੇ ਕੋਲ ਦਸ ਏਰੀਏ ਨੇ, ਇੱਥੋਂ ਸਲੇਮ ਟਾਬਰੀ ਤੋਂ ਲੈ ਕੇ ਖਜੂਰ ਚੌਂਕ ਤੱਕ, ਤਾਂ ਇੱਧਰੋਂ ਅਮਨ ਨਗਰ, ਭੋਰਾ, ਬਾਜੀਗਰ ਡੇਰਾ, ਸਲੇਮ ਟਾਬਰੀ, ਸਾਰੇ ਕਾਫੀ ਦੂਰ ਦੂਰ ਤੱਕ ਜਾਣਾ ਪੈਂਦਾ ਸਰ, ਖਜੂਰ ਚੌਂਕ, ਕਾਰਾਵਾਰਾ।
ਜੀ ਬਿਲਕੁਲ।
ਹਾਂਜੀ।
ਜਦੋਂ ਸ਼ੁਰੂਆਤ ਕੀਤੀ ਇਸ ਕੰਮ ਦੀ ਤਾਂ ਕੋਈ ਝਿਜਕ ਮਨ ਦੇ ਵਿੱਚ ਆਈ ਸੀ?
ਨਹੀਂ ਸਰ, ਬਿਲਕੁਲ ਝਿਜਕ ਨਹੀਂ ਆਈ, ਕਿਉਂਕਿ ਹੁਣ ਇਸ ਟਾਈਮ ਅਸੀਂ ਬਹੁਤ ਔਖੇ ਮੋੜ 'ਤੇ ਖੜ੍ਹੇ ਹਾਂ, ਤਾਂ ਕਾਂ ਵੀ ਅਸੀਂ ਆਪਣਾ ਫਿਊਚਰ ਦੇਖਣਾ ਹੈ, ਤਾਂ ਇਸ ਕਰਕੇ ਸਾਨੂੰ ਬਿਲਕੁਲ ਮਾੜਾ ਨਹੀਂ ਲੱਗਦਾ, ਕੋਈ ਸ਼ਰਮ ਨਹੀਂ ਆਉਂਦੀ। ਕੰਮ ਤਾਂ ਹਰ ਬੰਦਾ ਕਰਦਾ ਜੀ, ਕੰਮ ਕਰਨਾ ਸਾਡਾ ਪੇਸ਼ਾ ਹੈ, ਅਸੀਂ ਕੰਮ ਕਰਨਾ ਹੀ ਕਰਨਾ ਹੈ।
ਜੀ ਬਿਲਕੁਲ ਬਿਲਕੁਲ।
ਹਾਂ।
ਸੋ ਇਸ ਦੇ ਵਿੱਚ ਇੱਕ ਖਾਸ ਗੱਲ ਆ ਜਾਂਦੀ, ਕਈ ਵਾਰ ਇੱਦਾਂ ਹੁੰਦਾ ਕਿ ਸਿਲੰਡਰ ਡਿਲੀਵਰ ਕਰਨ ਜਾਂਦੇ ਹਾਂ ਆਪਾਂ ਅਤੇ ਦੂਸਰੀ ਮੰਜ਼ਿਲ, ਤੀਸਰੀ ਮੰਜ਼ਿਲ, ਚੌਥੀ ਮੰਜ਼ਿਲ 'ਤੇ ਘਰ ਹੁੰਦਾ, ਫਿਰ ਅਜਿਹੇ ਹਾਲਾਤਾਂ ਦੇ ਵਿੱਚ ਇੰਨੀਆਂ ਮੰਜ਼ਿਲਾਂ ਕਿਸ ਤਰ੍ਹਾਂ ਕਰਦੇ ਹੋ?
ਹਾਂਜੀ ਸਰ, ਕਸਟਮਰ ਗੁੱਸਾ ਵੀ ਹੁੰਦਾ ਕਈ ਵਾਰ ਕਿ ਮੈਡਮ ਪੈਸੇ ਕਾਹਦੇ ਲੈਂਦੇ, ਇਹਨੂੰ ਉੱਪਰ ਚੜਾਓ, ਤਾਂ ਆਪਾਂ ਕਹਿੰਦੇ ਕਿ ਦੇਖੋ ਜੀ, ਆਪਾਂ ਲੇਡੀਜ਼ ਹਾਂ, ਜੇ ਤੁਸੀਂ ਨਾਲ ਹੈਲਪ ਕਰਦੇ ਹੋ ਤਾਂ ਆਪਾਂ ਉੱਪਰ ਚੜ੍ਹਾ ਦਿੰਦੇ ਹਾਂ, ਜੇ ਤੁਸੀਂ ਨਹੀਂ ਕਰਦੇ ਫਿਰ ਅਸੀਂ ਗਿਰਨਾ ਥੋੜ੍ਹਾ ਸਰ, ਆਪਣਾ ਵੀ ਘਰ ਦੇਖਣਾ ਹੈ ਨਾ।
ਜੀ
ਜੇ ਕੱਲ੍ਹ ਨੂੰ ਸਾਨੂੰ ਸੱਟ ਫੀਟ ਲੱਗ ਗਈ, ਕੁਛ ਵੀ ਹੋ ਗਿਆ, ਤਾਂ ਕੰਪਨੀ 'ਤੇ ਗੱਲ ਆ ਜਾਏਗੀ।
ਜੀ ਜੀ।
ਹਾਂ।
ਸੋ ਬਿਲਕੁਲ। ਸੋ ਫਿਊਚਰ ਦੇ ਲਈ ਤੁਸੀਂ ਹੋਰ ਕੀ ਪਲੈਨਿੰਗਸ ਹੈ ਜੋ ਕਿ ਸਾਂਝੀਆਂ ਕਰਨਾ ਚਾਹੋਗੇ, ਔਰ ਉਹਨਾਂ ਔਰਤਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਜੋ ਕੰਮ ਦੇ ਵਿੱਚ ਜਿਨ੍ਹਾਂ ਨੂੰ ਝਿਜਕ ਮੰਨਦੇ ਨੇ, ਜੋ ਮਿਹਨਤ ਮਜ਼ਦੂਰੀ, ਜਿਸ ਤਰ੍ਹਾਂ ਤੁਸੀਂ ਭਾਰ ਵਾਲਾ ਕੰਮ ਕਰ ਰਹੇ ਹੋ ਔਰ ਤੁਸੀਂ ਨਿਡਰ ਹੋ ਕੇ ਕਰ ਰਹੇ ਹੋ, ਸੋ ਬਾਕੀ ਔਰਤਾਂ ਨੂੰ ਤੁਸੀਂ ਕੀ ਸੰਦੇਸ਼ ਦਿਓਗੇ ਜਿਨ੍ਹਾਂ ਦੇ ਵਿੱਚ ਅਜੇ ਕੋਈ ਝਿਜਕ ਬਾਕੀ ਹੈ?
ਹਾਂਜੀ ਸਰ, ਔਰਤਾਂ ਨੂੰ ਇਹੀ ਕਹਿਣਾ ਚਾਹਾਂਗੇ ਕਿ ਤੁਹਾਨੂੰ ਵੀ ਕਿਸੇ 'ਤੇ ਡਿਪੈਂਡ ਨਹੀਂ ਹੋਣਾ ਚਾਹੀਦਾ, ਕਿਉਂਕਿ ਅੱਜ ਕੱਲ੍ਹ ਹਰ ਘਰ 'ਚ ਇਹੀ ਕੰਮ ਹੋ ਰਿਹਾ ਸਰ, ਭੈਣ ਭਰਾ ਨੂੰ ਧੋਖਾ ਦੇ ਰਹੀ ਹੈ, ਭਰਾ ਭਰਾ ਨੂੰ ਧੋਖਾ ਦੇ ਰਿਹਾ। ਇਸ ਕਰਕੇ ਆਪਾਂ ਲੜਾਈ ਝਗੜਾ ਬੰਦ ਕਰਕੇ ਆਪਣੇ ਫਿਊਚਰ ਦੇਖੀਏ ਸਰ।
ਜੀ।
ਹਾਂ, ਕਿ ਆਪਣੇ ਦਮ 'ਤੇ ਖੜ੍ਹੇ ਹੋਣ ਦਾ ਸੋਚੀਏ।
ਸੋ ਬਿਲਕੁਲ, ਇੱਕ ਖਾਸ ਗੱਲ ਅਖੀਰ ਦੇ ਵਿੱਚ ਬੜੀ ਅੱਛੀ ਗਈ ਕਿ ਕਿਸੇ ਤੇ ਡਿਪੈਂਡ ਹੋਣ ਦੀ ਜ਼ਰੂਰਤ ਨਹੀਂ ਹੈ, ਤੁਸੀਂ ਆਪਣੇ ਪੈਰਾਂ ਤੇ ਆਪ ਖੜ੍ਹੇ ਹੋ ਕੇ ਆਪਣੀ ਕਿਸਮਤ ਨੂੰ ਆਪ ਸਿਰਜ ਸਕਦੇ ਹੋ। ਸੋ ਇਸੀ ਭੈਣ ਜੋ ਪ੍ਰਿਆ ਚਾਵਲਾ, ਜਿਨ੍ਹਾਂ ਦੇ ਵੱਲੋਂ ਸਿਲੰਡਰ ਡਿਲੀਵਰੀ ਦਾ ਕੰਮ ਕੀਤਾ ਜਾ ਰਿਹਾ ਹੈ ਔਰ ਆਪਣੇ ਪਰਿਵਾਰ ਦਾ, ਆਪਣੇ ਪਤੀ ਦਾ, ਬੱਚਿਆਂ ਦਾ ਪਾਲਣ ਪੋਸ਼ਣ ਕੀਤਾ ਜਾ ਰਿਹਾ ਹੈ, ਪਤੀ ਦਾ ਸਾਥ ਦਿੱਤਾ ਜਾ ਰਿਹਾ ਹੈ। ਸੋ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।